जिंदर सिंह सिरसा जी जरा ध्यान ਨਾਲ ਸੁਣ ਲੋ ਮੈਂ ਬਲਦੇਵ ਸਿੰਘ सिरसा ਰੇਲਵੇ ਸਟੇਸ਼ਨ ਖੁੜੀ ਤੇ ਮੈਟਰੋ ਸਟੇਸ਼ਨ ਆ ਮੈਂ ਟਿਕਟਾਂ ਲਿਆ ਨੇ ਦੋ ਬਗਲਾ ਸਾਹਬਪੁਰ ਦੋਰਾ ਸਾਹ ਪਹੁੰਚਣ ਲਈ ਆ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲ ਤਿੰਨ ਪੁੱਤੀ ਕਿਰਪਾਨ ਹੈ ਉਹਨ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਉਹ ਨਹੀਂ ਮਿਲਣਗੇ ਮੈਂ ਕਿਹਾ ਨਾ ਦਓ ਮੈਨੂੰ ਤਾਂ ਬਾਹਰ ਕਰ ਦਿਓ ਉਹਨ ਮੈਨੂੰ ਅੰਦਰ ਤੇ ਮੇਰਾ ਡਰਾਈਵਰ ਬਾਹਰ ਮਨਜਿੰਦਰ ਸੰਸਾ ਜੀ ਤੁਸੀਂ ਕੌਮ ਦੀ ਗੱਲ ਕਰਦੇ ਹੋ ਇਹ ਕੌਮ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੇ ਗੁਲਾਮ ਆ ਇਹ ਉਹਨੂੰ ਵੀ ਗੁਲਾਮ ਆ ਜਿਹੜੇ ਹਜ਼ਾਰਾਂ ਫਰਜ਼ ਖੁੱਦ ਗੁਲਾਮ ਹੈ ਮਜਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਰਤਾਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਅਕਾਲ ਤਖਤ ਦੇ ਚੰਗਾ ਤੋਂ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮਨਜਿੰਦਰ ਸਰਤਾਜੀ ਤੁਸੀਂ ਤਾਂ ਤੁਸੀਂ ਤਾਂ ਮਾਣੋ ਤੁਸੀਂ ਤਾਂ ਤਾਂ ਵੜਾਓ ਆ ਲਾਈਵ ਚੱਲ ਰਿਹਾ ਹੈ ਇਹ ਕੁਛੋਨੇ ਵੀਡੀਓ ਬਣਾ ਰਹੇ ਮੇਰੇ ਉਹ ਭਾਈ ਮੈਂ ਜੋ ਕਹਿ ਰਿਹਾ ਜੋ ਹੋ ਰਿਹਾ ਉਹ ਕਹਿ ਰਿਹਾ ਨਾ ਤੇ ਲਾਈਵ ਚੱਲ ਰਿਹਾ ਬਣਾਓ ਵੀਡੀਓ ਮੈਂ ਤਾਂ ਖੁਦ ਬਣਾ ਰਿਹਾ ਲਾਈਵ ਚਲਾ ਰਿਹਾ ਕੀ ਕਰੋਗੇ ਵੀਡੀਓ ਬਣਾ ਕੇ ਜੱਗ ਤੋਂ ਦੋਦਾ ਅੰਦਰ ਕਰ ਦੋਗੇ ਤੇ ਕਾਲਸ ਕੰਦਾ ਜਵਾਬ ਕੌਣ ਦਊ ਇੱਥੇ ਕੈਮਰੇ ਨੇ ਲੱਗੇ ਮੈਨੂੰ ਅੰਦਰ ਕਿਉਂ ਨਹੀਂ ਜਾਣ ਮੈਨੂੰ ਰੇਟ ਤੇ ਮੈਟਰੋ ਟ੍ਰੇਨ ਤੇ ਸਭ ਕਿਉਂ ਨਹੀਂ ਕਰਨ ਦਿਆ ਜਾ ਰਿਹਾ ਮੇਰੇ ਵੀ ਡਰਾਈਵਰ ਨੂੰ ਬਾਹਰ ਤੋੜਿਆ ਗਿਆ ਹੈ ਇਹਦਾ ਜਵਾਬ ਸ਼੍ਰੋਮਣੀ ਮੋਟਰਾਂ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ ਇਹਦਾ ਜਵਾਬ ਮੈਂ ਜਿੱਤੇ ਲੀਗ ਸ਼੍ਰੋਮਣੀ ਮੋਟਰਾਂ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਦਾ ਹਾਂ ਕਿ ਉੱਥੇ ਮੈਂ ਅਮਰitsar ਸ੍ਰੋਮਨੀ ਬੁਰਦਾਰ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮੈਂ ਸ੍ਰੀ ਪ੍ਰਤਾਪ ਸਿੰਘ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਅਸੀਂ ਸਾਨੂੰ ਜਦੋਂ ਪਹਿਲਾਂ ਦਿੱਲੀ ਰੇਲ ਮੈਟਰ 에어ਪੋਰਟ ਤੇ ਰੋਕਾਇਆ ਮੈਨੂੰ ਤੇ ਸਰਕਾਰ ਚੀਕ ਸਕਦੇ ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਉਹ ਤੁਹਾਡੀ ਕੀ ਗੱਲ ਹੈ ਫਿਰ ਕੋਈ ਜੀਰ ਮਰ ਗਈ ਹੈ ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ ਸਾਡੀ ਇਹ ਹਾਲ ਹੁਣ ਇਹਦਾ ਜਵਾਬ ਮੱਕਦਾ ਨਹੀਂ ਮੈਨੂੰ ਘੰਟਾ ਹੋ ਗਿਆ ਇੱਥੇ ਕੁ ਮਿੰਟ ਇਹੋ ਹਾਲ ਨੂੰ ਸਾਡੀ ਅਸੀਂ ਇਸੇ ਤਰੀਕੇ ਰੋਂਦੇ ਰਹੋਗੇ ਕੋਈ ਗੱਲ ਸੁਣਨ ਵਾਲਾ ਹੈਗਾ ਜਾਂ ਨਹੀਂ ਲਾਈ ਗੁਰਜੀ ਕਾ ਕਰਤਾਰ ਵੇਖ ਜੀ